ਆਓ ਜੀ ਮਾੜਾ ਧਿਆਨ ਮਾਰਦੇ ਹਾਂ, ਅਠਾਹਠ ਤੀਰਥ ਕੀ ਹਨ। ਠੀਕ ਹੈ ਜੀ। ਕਿਹਾ ਗਿਆ ਅਠਾਹਠ ਜਿਹੜੇ ਪਵਿੱਤਰ ਇਸ਼ਨਾਨ ਨੇ ਜੀ ਹਿੰਦੂਆਂ ਦੇ, ਪਵਿੱਤਰ ਤੀਰਥ ਨੇ, ਜਿੱਥੇ ਮਾਨਤਾ ਪ੍ਰਾਪਤ ਸੀ ਜਾਂ ਇਹ ਮੰਨਿਆ ਜਾਂਦਾ ਸੀਗਾ ਕਿ ਉੱਥੇ ਨਹਾ ਕੇ ਪਾਪ ਲੱਥ ਜਾਂਦੇ ਨੇ ਅਤੇ ਬੰਦਾ ਮੁਕਤ ਹੋ ਜਾਂਦਾ ਹੈ ਜੀ। ਕਈ ਧਾਰਮਿਕ ਸਥਾਨਾਂ 'ਤੇ ਜਾ ਕੇ ਮਰਨ ਨੂੰ ਵੀ ਮੁਕਤੀ ਦਾ ਸਾਧਨ ਦੱਸਿਆ ਜਾਂਦਾ ਸੀ, ਜਿਵੇਂ ਜੀ ਮਰਗਰ ਕਾਸ਼ੀ ਸ਼ਾਇਦ ਇਹ ਥਾਂ ਸਨ। ਭਗਤ ਕਬੀਰ ਜੀ ਵੀ ਇਸ ਬਾਰੇ ਦੱਸਦੇ ਨੇ, ਸ਼ਾਇਦ ਬਾਬਾ ਫਰੀਦ ਜੀ ਦੇ ਵੀ ਸ਼ਬਦ ਆਉਂਦੇ ਨੇ ਅਤੇ ਜੋ ਇਸ ਬਾਰੇ ਇਸ਼ਾਰਾ ਕਰਦੇ ਹਨ। ਠੀਕ ਹੈ ਜੀ। ਅਤੇ ਇਹਨਾਂ ਵਿੱਚ ਸੱਤ ਪੁਰੀਆਂ ਸਨ ਜੀ, ਚਾਰ ਇਹਨਾਂ ਦੇ ਧਰਮ ਧਾਮ ਸਨ ਅਤੇ ਅਠਵੰਜਾ ਹੋਰ ਤੀਰਥ ਸਨ। ਠੀਕ ਹੈ ਜੀ। ਇਹਨਾਂ ਵਿੱਚ ਇੱਕ ਜਿਹੜਾ ਦਵਾਰਕਾ ਹੈਗਾ ਇਹ ਪੁਰੀ ਵਿੱਚ ਵੀ ਆ ਜਾਂਦਾ, ਦਵਾਰਕਾ ਜਿਹੜਾ ਇਹ ਚਾਰ ਧਰਮ ਧਾਮਾਂ ਵਿੱਚ ਵੀ ਆ ਜਾਂਦਾ। ਇਸ ਕਰਕੇ ਜਦੋਂ ਆਪਾਂ ਅਠਵੰਜਾ ਅਤੇ ਗਿਆਰਾਂ ਜੋੜਦੇ ਹਾਂ ਤਾਂ ਉਨ ਅਠਾਹਠ ਉਣਹੱਤਰ ਬਣ ਜਾਂਦੇ ਆ ਜੀ। ਠੀਕ ਹੈ, ਗਿਆਰਾਂ ਪਲੱਸ ਫਿਫਟੀ ਏਟ ਸਿਕਸਟੀ ਨਾਈਨ ਬਣ ਜਾਂਦੇ ਜੀ। ਪਰ ਇਹਨਾਂ 'ਚ ਇੱਕ ਤੀਰਥ ਹੈ ਜਿਹੜਾ ਕਾਮਨ ਆ ਦੋਨਾਂ ਵਿੱਚ, ਉਹ ਸੱਤ ਪੁਰੀਆਂ ਵਿੱਚ ਵੀ ਆ ਜਾਂਦਾ ਜੀ ਅਤੇ ਚਾਰ ਧਰਮ ਧਾਮਾਂ 'ਚ ਵੀ ਆ ਜਾਂਦਾ। ਇੱਕ ਜਦੋਂ ਮਾਈਨਸ ਕਰਾਂਗੇ ਉਦੋਂ ਅਠਾਹਠ ਤੀਰਥ ਰਹਿ ਜਾਂਦੇ ਆ ਜੀ। ਠੀਕ ਹੈ, ਅਠਾਹਠ ਤੀਰਥਾਂ ਵਿੱਚ ਸੱਤ ਪੁਰੀਆਂ ਜਿਹੜੀਆਂ ਜੀ, ਦਵਾਰਕਾ, ਅਯੋਧਿਆ, ਮਥੁਰਾ, ਕਾਂਸ਼ੀ, ਕਾਂਚੀ, ਅਵੰਤਿਕਾ, ਮਾਇਆ। ਇੱਥੇ ਮੈਨੂੰ ਲੱਗਦਾ ਸ਼ਾਇਦ ਇੱਥੇ ਜਾ ਕੇ ਮਰਨ ਦੇ ਨਾਲ ਜਿਹੜਾ ਸੀ ਕਹਿੰਦੇ ਸੀਗੇ ਕਿ ਤੁਹਾਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਹੈ ਜੀ। ਇਹਦੇ ਬਾਰੇ Gurbani ਵਿੱਚ ਸ਼ਬਦ ਵੀ ਨੇ, ਇਸ਼ਾਰੇ ਨੇ ਜੀ। ਠੀਕ ਹੈ ਜੀ। ਸ਼ਾਇਦ ਕਹਿੰਦੇ ਨੇ ਅਵਰ ਮੁਲਕ ਕਿਸ ਕੇਰਾ ਰਾਮ, ਸ਼ਾਇਦ ਹੁਣ ਮੈਨੂੰ ਮਾਫ ਕਰਨਾ ਜੀ ਭੁੱਲ ਗਿਆ, ਪਰ ਮੈਨੂੰ ਪਤਾ ਤੁਸੀਂ Gurbani ਦੇ ਪ੍ਰੇਮੀ ਹੋ, ਤੁਹਾਨੂੰ ਪਤਾ ਹੋਣਾ ਜੀ ਸ਼ਬਦ ਦਾ। ਉਹ ਕਹਿੰਦੇ ਨੇ ਜੇ ਜੇਕਰ ਕਾਂਸ਼ੀ ਵਿੱਚ ਜਾ ਕੇ ਮਰਨ ਦੇ ਨਾਲ ਮੁਕਤੀ ਪ੍ਰਾਪਤ ਹੁੰਦੀ ਆ ਤੇ ਬਾਕੀ ਦੁਨੀਆ ਦਾ ਕੀ ਬਣੂਗਾ, ਹੈ ਨਾ। ਇਹ ਸ਼ਬਦਾਂ ਦਾ ਜੀ ਕੁਛ ਇਸ ਤਰ੍ਹਾਂ। ਅਤੇ ਚਾਰ ਧਰਮ ਧਾਮ ਨੇ, ਦਵਾਰਕਾ ਆ ਗਿਆ ਜੀ, ਜਗਨਨਾਥ ਆ ਗਿਆ, ਬਦਰਕਰਾਮ ਆ ਗਿਆ ਜੀ, ਰਾਮੇਸ਼ਵਰ ਆ ਗਿਆ ਜੀ। ਠੀਕ ਹੈ। ਅਤੇ ਅਠਵੰਜਾ ਤੀਰਥਾਂ ਦੇ ਨਾਮ ਆ ਹੇਠਾਂ ਲਿਖੇ ਨੇ। ਇਹਨਾਂ ਦਾ ਸਿੱਖ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ, ਇਹ ਸਿਰਫ ਇੱਕ ਗਿਆਨ ਵਜੋਂ ਹੈ ਜੀ। ਤੁਸੀਂ ਪੌਜ਼ ਕਰਕੇ ਇਸ ਨੂੰ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਠੀਕ ਹੈ ਜੀ। ਪਰ ਸਿੱਖ ਧਰਮ ਦੇ ਨਾਲ ਇਸ ਚੀਜ਼ ਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਸਿੱਖ ਧਰਮ ਇਸ ਚੀਜ਼ ਨੂੰ ਨਹੀਂ ਮੰਨਦਾ। ਹਾਂ, ਪਹਿਲਾਂ ਵੀ ਗੱਲ ਕਹੀ ਹੈ, ਜਿਹੜੇ ਤੀਰਥ ਇਸ਼ਨਾਨ ਨੇ, ਜਿਹੜੇ ਤੀਰਥ ਨੇ ਜਾਂ ਪਵਿੱਤਰ ਇਸ਼ਨਾਨ ਨੇ, ਸੌਰੀ ਪਵਿੱਤਰ ਧਰਮ ਧਾਮ ਨੇ, ਉਸ ਤੋਂ ਨੌਲੇਜ ਲੈਣ ਦੇ ਲਈ, ਉੱਥੋਂ ਗਿਆਨ ਲੈਣ ਦੇ ਲਈ, ਉੱਥੋਂ ਸਿੱਖਿਆ ਲੈਣ ਦੇ ਲਈ ਜਾਂ ਇਤਿਹਾਸਿਕ ਪੱਖ ਵੱਲੋਂ ਜਾਣ ਦੇ ਲਈ ਉੱਥੇ ਪਿਆਰ ਭਾਵਨਾ ਕਰਕੇ ਜਾ ਕੇ ਫਲ ਲਿਆ ਜਾ ਸਕਦਾ ਹੈ, ਲਾਭ ਲਿਆ ਜਾ ਸਕਦਾ ਹੈ। ਜਿਹੜੇ ਕਈ ਕਹਿ ਦਿੰਦੇ ਆ ਜੀ ਹਰਿਮੰਦਰ ਸਾਹਿਬ ਨਹਾਉਣ ਦੇ ਨਾਲ ਕੀ ਹੋ ਜਾਊਗਾ। ਹਰਿਮੰਦਰ ਸਾਹਿਬ ਸਿੱਖਾਂ ਦਾ ਜਿਹੜਾ ਮੁੱਢ ਹੈ ਜੀ, ਗੁਰੂ ਰਾਮਦਾਸ ਜੀ ਦਾ ਸਰੋਵਰ ਬਣਾਇਆ ਹੈ ਜੀ, ਉੱਥੇ ਬਾਣੀ ਚੱਲਦੀ ਹੈ ਹਰ ਵਕਤ, ਉਹ ਸਾਡੀ ਸ਼ੁਰੂਆਤ ਹੈ ਜੀ। ਉੱਥੇ ਹੀ ਅਕਾਲ ਤਖਤ ਹੈ ਜੀ, ਜਿੱਥੋਂ ਸਿੱਖਾਂ ਦੇ ਹੁਕਮ ਜਾਰੀ ਹੁੰਦੇ ਆ ਜੀ। ਅਤੇ ਇਹ ਸਾਡਾ ਇਤਿਹਾਸ ਹੈ, ਉੱਥੇ ਸਾਡੀ ਸ਼ਰਧਾ ਹੈ, ਸਾਡਾ ਮਨ ਹੈ। ਜਦੋਂ ਜਾਵਾਂਗੇ ਉੱਥੇ ਬਾਣੀ ਪੜ੍ਹਾਂਗੇ, ਨਹਾਵਾਂਗੇ ਬਾਣੀ ਵਿੱਚ। ਬਾਣੀ ਪੜ੍ਹਨ ਤੋਂ ਪਹਿਲਾਂ ਅਸੀਂ ਆਪਣੇ ਸਰੀਰ ਨੂੰ ਵੀ ਪਵਿੱਤਰ ਕਰਾਂਗੇ। ਸੌਂ ਕੇ ਉੱਠਦੇ ਹਾਂ ਜੀ ਆਪਾਂ, ਨਹਾਉਂਦੇ ਹਾਂ, ਸਰੀਰ ਨੂੰ ਪਵਿੱਤਰ ਕਰਾਂਗੇ। ਜੇ ਸਾਡਾ ਮਨ ਹੋ ਕਿ ਮੇਰਾ ਮਾਲਕਾ ਮੇਰੇ ਤਨ ਦੇ ਅਤੇ ਮਨ ਦੇ ਰੋਗ ਦੂਰ ਕਰ ਦੇ, ਤੇ ਜ਼ਰੂਰ ਉਹ ਮਾਲਕ ਕਰੇਗਾ ਜੀ। ਇਸ ਲਈ ਧਰਮਾਂ 'ਤੇ ਗੁਰਦੁਆਰਿਆਂ 'ਤੇ ਜਾਣ ਤੋਂ ਕੋਈ ਮਨਾਹੀ ਨਹੀਂ ਹੈ ਜੀ, ਉੱਥੇ ਜਾ ਕੇ ਨਹਾਉਣ ਤੋਂ ਕੋਈ ਮਨਾਹੀ ਨਹੀਂ ਹੈ, ਪਰ ਉੱਥੇ ਜਾ ਕੇ ਸਾਨੂੰ ਸਿੱਖਣਾ ਚਾਹੀਦਾ ਜੀ। ਉੱਥੇ ਸਾਡਾ ਜਦੋਂ ਜਾਣਾ ਹੈ, ਧਾਰਮਿਕ ਭਾਵਨਾ ਲੈ ਕੇ ਜਾਓ। ਜਦੋਂ ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ ਜਾਂਦੇ ਹਾਂ ਜੀ, ਉਹ ਛੇਵੇਂ ਪਾਤਸ਼ਾਹ ਜੀ ਨੂੰ ਯਾਦ ਕਰਕੇ ਮਨ ਦੇ ਵਿੱਚ ਧਾਰਨ ਕਰਕੇ ਜਾਓ। ਜਦੋਂ ਗੁਰਦੁਆਰਾ ਬੰਗਲਾ ਸਾਹਿਬ ਜਾਂਦੇ ਹਾਂ ਜੀ, ਉੱਥੋਂ ਪਤਾ ਨਹੀਂ ਕਿੰਨੇ ਕੁ ਰੋਗੀ ਆਪਣਾ ਦੁੱਖ ਕਟਾ ਕੇ ਆ ਜਾਂਦੇ ਆ ਜੀ। ਕੀ ਕਹੋਗੇ ਤੁਸੀਂ ਉਸ ਬਾਰੇ, ਹੈ ਨਾ? ਇਸ ਲਈ ਬਾਣੀ ਬੜੀ ਅਥਾਹ ਜੀ, ਗੁਰੂ ਬੜਾ ਅਥਾਹ ਹੈ ਜੀ, ਪ੍ਰਭੂ ਪਰਮਾਤਮਾ ਬੜਾ ਅਥਾਹ ਹੈ ਜੀ। ਠੀਕ ਹੈ, ਤੀਰਥ ਠੀਕ ਹੈ, ਵਧੀਆ ਹੈ, ਪਰ ਸਿਰਫ ਨਹਾਉਣ ਦੇ ਨਾਲ ਕੁਛ ਨਹੀਂ ਹੁੰਦਾ ਜੀ। ਉੱਥੇ ਉੱਥੇ ਮਨ ਭਾਵਨਾ ਨਾਲ ਜਾਣਾ ਪੈਣਾ, ਉੱਥੇ ਸਿੱਖਣ ਨੂੰ ਜਾਣਾ ਪੈਣਾ ਕਿ ਸਾਡੇ ਗੁਰੂਆਂ ਨੇ ਇੱਥੇ ਕੀ ਪੂਰਨੇ ਪਾਏ ਸੀ। ਜੇ ਗੁਰਦੁਆਰੇ ਦੇ ਵਾਲੇ ਤੀਰਥਾਂ 'ਤੇ ਜਾਣਾ, ਹਾਂ, ਇਹਨਾਂ ਤੀਰਥਾਂ ਨਾਲ ਸਿੱਖ ਧਰਮ ਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਅਠਾਹਠ ਤੀਰਥ ਨੇ, ਚਾਰ ਪੁਰ ਚਾਰ ਧਰਮ ਧਾਮ ਨੇ, ਤਾਂ ਭਾਵ ਧਰਮ ਸਥਾਨ ਨੇ, ਅਤੇ ਸੱਤ ਪੁਰੀਆਂ ਨੇ ਜੀ। ਇਹ ਹਿੰਦੂ ਧਰਮ ਦੇ ਜਿਹੜੇ ਅਠਾਹਠ ਤੀਰਥਾਂ ਦਾ ਵੇਰਵਾ ਹੈ ਜੀ। ਆਓ ਅਗਲੀ ਪੰਕਤੀ ਦੀ ਵਿਚਾਰ ਕਰਦੇ ਹਾਂ ਜੀ ਅੱਗੇ।